ਇਸ ਮੌਕੇ ਆਰੋਪ ਲਗਾਏ ਜਾ ਰਹੇ ਨੇ ਕਿ ਸਮਾਣਾ ਦੇ ਨਾਲ ਲੱਗਦੇ ਪਿੰਡ ਬਾਦਸ਼ਾਹਪੁਰ ਕਾਲੇਕੀ ਦੇ ਸਰਪੰਚ ਵੱਲੋਂ ਧੱਕੇਸ਼ਾਹੀ ਦੇ ਨਾਲ ਸਕੂਲ ਦੇ ਬਾਹਰ ਲੱਗੇ ਹਰੇ ਭਰੇ ਦਰਖਤ ਕੱਟੇ ਗਏ ਨੇ ਅਤੇ ਪਿੰਡ ਦੇ ਵਿੱਚ ਬਣਾਏ ਹੋਏ ਟੋਬੇ ਦਾ ਗੰਦਾ ਪਾਣੀ ਵੀ ਜੇਸੀਬੀ ਦੇ ਨਾਲ ਪਾੜ ਲਗਾ ਕੇ ਖੇਤਾਂ ਦੇ ਵਿੱਚ ਛੱਡ ਦਿੱਤਾ ਗਿਆ। ਇਸ ਮੌਕੇ ਤੇ ਸਾਬਕਾ ਸਰਪੰਚ ਮਨਜੀਤ ਸਿੰਘ, ਬਲਵਿੰਦਰ ਸਿੰਘ, ਗੁਰਪ੍ਰੀਤ ਸਿੰਘ ਅਤੇ ਹੋਰਨਾਂ ਪਿੰਡ ਵਾਸੀਆਂ ਦੇ ਵੱਲੋਂ ਸਰਪੰਚ ਬਲਕਾਰ ਸਿੰਘ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਨ੍ਹਾਂ ਆਖਿਆ ਕਿ ਸਰਪੰਚ ਦੇ ਵੱਲੋਂ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਆਰੋਪ ਲਗਾਏ ਨੇ ਕਿ ਉਹਨਾਂ ਦੇ ਖੇਤਾਂ ਦੇ ਵਿੱਚ ਫਸਲ ਨੂੰ ਵੀ ਖਰਾਬ ਕੀਤਾ ਗਿਆ। ਇਸ ਤੋਂ ਇਲਾਵਾ ਸਰਕਾਰੀ ਸਕੂਲ ਦੇ ਬਾਹਰ ਲੱਗੇ ਹਰੇ ਭਰੇ ਦਰਖਤ ਵੀ ਕਟਵਾਏ ਗਏ ਨੇ। ਤੇ ਇਸ ਸੰਬੰਧੀ ਜਦੋਂ ਸਰਪੰਚ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਮੰਡੀ ਬੋਰਡ ਦੇ ਵੱਲੋਂ ਕਾਰਵਾਈ ਕਹਿ ਕੇ ਫੋਨ ਕੱਟ ਦਿੱਤਾ ਅਤੇ ਦੁਬਾਰਾ ਫੋਨ ਤੇ ਗੱਲ ਕਰਨਾ ਮੁਨਾਸਿਬ ਨਹੀਂ ਸਮਝਿਆ, ਜਿਸ ਨੂੰ ਲੈ ਕੇ ਗਈ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਕੋਈ ਨਾ ਕੋਈ ਘਪਲੇਬਾਜ਼ੀ ਕੀਤੀ ਗਈ ਹੈ ਅਤੇ ਇਸ ਮਾਮਲੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ।
ਮੇਰਾ ਨਾਮ ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਜੀ, ਜਿਹੜੀ ਸਰਕਾਰੀ ਸਕੂਲ ਹੈ, ਉਹ ਦਰਖਤ ਕਿੰਨੇ ਵੱਡੇ ਹੈ?
ਹਾਂਜੀ ਹਾਂਜੀ, ਇਹ ਦਰਖਤ ਸਰਪੰਚ ਤੇ ਮੈਂਬਰ ਨੇ ਰਲ ਕੇ ਦੋਨਾਂ ਜਣਿਆਂ ਨੇ ਦਰਖਤ ਵਢਾਏ ਜੀ ਉੱਥੇ ਮਿਲੀ ਭੁਗਤ ਨਾਲ। ਕੋ ਦਰਖਤ ਇਹਨਾਂ ਨੇ ਕੀ ਵੇਚ ਛੱਡੇ ਨੇ, ਕਿਤੇ ਕੋ ਬਾਹਰ ਸੁੱਟ ਛੱਡੇ ਨੇ ਇੱਥੇ ਜੀ। ਹਰੇ ਭਰੇ ਦਰਖਤ ਲੋਕੀ ਇਹੀ ਸਰਪੰਚ ਜਦੋਂ ਦੂਜੇ ਸਰਪੰਚ ਹੁੰਦੇ ਸਨ, ਇਹ ਆਪ ਦਰਖਤਾਂ ਦੀ ਕੰਪਲੇਂਟ ਪਾਉਂਦਾ ਸੀ, ਫਲਾਣੇ ਸਰਪੰਚ ਨੇ ਜੀ ਫਲਾਣੀ ਮੜੀਆਂ 'ਚ ਦਰਖਤ ਪਟਾਤੇ ਨੇ ਜੀ। ਉਹਦੀਆਂ ਆਪਣੇ ਕੋਲ ਕਾਪੀਆਂ ਵੀ ਪਈਆਂ ਨੇ ਜੀ। ਹੁਣ ਆਪ ਸਰਪੰਚ ਖੁਦ ਹੋ ਗਏ ਤੇ ਇਹ ਨਾ ਕਿ ਦਰਖਤ ਪਟਾ ਕੇ ਤੇ ਵੇਚ ਤੇ ਕੋਈ ਠੇਕੇਦਾਰ ਨੂੰ ਰਲ ਕੇ ਵੇਚ ਕੇ ਸੁੱਟਤੇ ਜੀ ਨੇ।
ਤੇ ਟੋਬਾ ਵੀ ਤੋੜਿਆ?
ਆ ਟੋਬੇ ਦਾ ਕਿਤੇ ਪਾਣੀ ਪੂਣੀ ਕੱਢ ਕੇ ਤਾਂ ਇਹਨਾਂ ਨੇ ਇੱਥੇ ਜੀ।
ਜੀਸੀਬੀ ਨਾਲ ਤੋੜਿਆ?
ਆ ਜੇਸੀਬੀ ਨਾਲ ਜੀ।
ਜਿਹਦੀ ਖੇਤ ਸੀ ਉਹਨੂੰ ਰੋਕਿਆ ਨਹੀਂ ਗਏ?
ਉਹਨਾਂ ਰੋਕਿਆ ਸੀ, ਉਹਨਾਂ ਰੋਕੇ ਤੇ ਨਹੀਂ ਰੋਕਦੇ ਤਾਂ ਪਾਣੀ ਰਾਤ ਨੂੰ ਜੇਸੀਬੀ ਨਾਲ ਵੱਢ ਕੇ ਸਰਪੰਚ ਨਾਲ ਮੈਂਬਰ ਕੋਲ ਖੜ ਕੇ ਵੱਢ ਕੇ ਤੁਰ ਗਏ ਜੀ। ਆ ਸਾਰੀ ਫਸਲ ਖਰਾਬ ਹੋ ਗਈ ਜੀ, ਤੂੜੀ ਬੰਨਣ ਵਾਲੀ ਤੂੜੀ ਖਰਾਬ ਹੋ ਗਈ ਜੀ, ਪੱਠੇ ਪੱਠੇ ਖਰਾਬ ਹੋ ਗਏ ਜੀ। ਦੇਖੋ ਸਾਹਮਣੇ ਪੱਠੇ ਸਾਰੇ, ਤੂੜੀ ਸਾਡੀ ਜੀ ਪਾਣੀ ਵੜ ਗਿਆ, ਤੁਹਾਡੇ ਸਾਹਮਣੇ ਸਭ ਕੁਝ ਦਿਖਦਾ ਪਿਆ ਜੀ ਸਾਰਾ ਕੁਝ ਨੇ।
ਕੀ ਕਹਿਣਾ ਚਾਹੁੰਦੇ, ਕਾਰਵਾਈ ਹੋਣੀ ਚਾਹੀਦੀ?
ਅਸੀਂ ਕਹਿੰਦੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਸਰਪੰਚ ਮੈਂਬਰਾਂ ਦੇ ਹੋਣੀ ਚਾਹੀਦੀ ਹੈ। ਦਰਖਤਾਂ ਬਾਰੇ ਕਿੱਥੇ ਲਾਪਤਾ ਦਰਖਤ ਸੁੱਟੇ ਨੇ, ਕੀ ਕੀਤਾ ਕੀ ਨਹੀਂ। ਹਰੇ ਭਰੇ ਤੁਹਾਡੇ ਕੋਲ ਵੀਡੀਓ ਦਿੱਤੀ ਹੋਈ, ਸਾਰੀ ਵੀਡੀਓ ਵੇਖ ਲਓ ਜੀ, ਤੁਹਾਡੇ ਸਾਹਮਣੇ ਹਰੇ ਭਰੇ ਦਰਖਤ ਨੇ ਸਾਰੇ, ਕਿਤੇ ਵੇਚ ਕੇ ਕੀ ਕੀਤਾ ਕੀ ਨਾ, ਠੇਕੇਦਾਰ ਸਰਪੰਚ ਤੇ ਮੈਂਬਰ ਰਲ ਕੇ ਇਹਨਾਂ ਨੇ ਵੇਚਤੇ ਜੀ। ਉਹ ਤੁਹਾਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹ ਚੀਜ਼ ਦਾ ਇਨਸਾਫ ਮੰਗਦੇ ਹਾਂ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਖੇਤ ਤੁਹਾਡੇ ਜਿਹੜੇ ਟੋਬੇ ਨਾਲ ਵੱਡੇ ਹੈ?
ਟੋਬੇ ਤੋਂ 1 ਏਕੜ ਛੱਡ ਕੇ ਮੇਰਾ ਖੇਤ ਹੈ ਜੀ, ਉੱਥੇ ਮੇਰਾ ਪੱਠੇ ਬੀਜੇ ਹੋਏ ਹਨ ਜੀ 1 ਏਕੜ 'ਚ।
ਤੁਸੀਂ ਰੋਕੇ ਨਹੀਂ ਉਹਨਾਂ ਨੂੰ?
ਨਹੀਂ, ਮੈਂ ਮੌਕੇ ਤੇ ਹੈ ਨਹੀਂ ਹਾਂ ਜੀ। ਮੇਰੇ ਆਉਣ ਤੋਂ ਪਹਿਲਾਂ ਇਹਨਾਂ ਨੇ ਜੇਸੀਬੀ ਨਾਲ ਬਹੁਤ ਵੱਡਾ ਜੋ ਬੰਨ ਸੀ ਇਹਨਾਂ ਨੇ ਪੂਰਾ ਵੱਢਤਾ ਜੀ। ਮੇਰਾ 1 ਏਕੜ ਜਿਹੜਾ ਜੋ ਬਾਜਰਾ ਸੀ ਜਾਂ ਜਵਾਰ ਸੀ, ਉਹ ਸਾਰਾ ਪਾਣੀ ਨਾਲ 1-1 ਫੁੱਟ ਪਾਣੀ ਚੜਿਆ ਹੋਇਆ ਜੀ। ਉਦੋਂ ਉੱਤੇ ਜਿਹੜਾ ਇੱਕ ਇੱਕ ਮੇਰਾ ਜ਼ਮੀਨ ਸੀ ਜੀ, ਉਹਨੂੰ ਮੈਂ ਅੱਜ ਸਵੇਰੇ ਕੱਖ ਬੀਜਣੇ ਹਨ, ਕੁਛ ਮੈਂ ਮੂੰਗੀ ਬੀਜਣੀ ਸੀ, ਜੋ ਕਿ ਪੈਲੀ ਵਾਹੀ ਵੀ ਪਈ ਸੀ, ਪੈਲੀ ਤਿਆਰ ਸੀ, ਮੂੰਗੀ ਦਾ ਛੱਟਾ ਮਾਰਨਾ ਸੀਗਾ। ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਪਾਣੀ ਪੂਰਾ ਛੱਡ ਦਿੱਤਾ ਸੀ।
ਧੱਕਾਸ਼ਾਹੀ ਕੀਤੀ ਹੈ?
ਧੱਕਾਸ਼ਾਹੀ ਕੀਤੀ ਹੈ ਜੀ।
ਤੁਸੀਂ ਅੱਜ ਐਪਲੀਕੇਸ਼ਨ ਦੇ ਕੇ ਆਏ ਹੋ?
ਮੈਂ ਅੱਜ ਐਪਲੀਕੇਸ਼ਨ ਦੇ ਕੇ ਆਇਆ ਜੀ ਥਾਣੇ 'ਚ ਜੀ।
ਥਾਣੇ 'ਚ? ਕੋਈ ਕਾਰਵਾਈ ਹੁਣ ਤੱਕ ਹੋਈ ਹੈ?
ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਮੇਰੇ 10-12 ਪਸ਼ੂ ਰੱਖੇ ਹੋਏ ਨੇ, ਮੈਂ ਉਹਨਾਂ ਨੂੰ ਦੱਸੋ ਕਿੱਥੋਂ ਹਰਾ ਚਾਰਾ ਪਾਵਾਂਗਾ ਜੀ। ਮੈਨੂੰ ਮਿਲਣਾ ਚਾਹੀਦਾ ਹੈ ਜੋ ਬਣਦਾ, ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ।
ਜਗਤਾਰ ਸਿੰਘ।
ਜਗਤਾਰ ਸਿੰਘ, ਤੁਹਾਡੀ ਜ਼ਮੀਨ ਇੱਥੇ ਤੇ ਬੰਨ ਤੋੜਿਆ?
ਹਾਂ, ਬੰਨ ਤੋੜ ਤਾਂ ਮੈਂ ਨਹੀਂ ਹੈਗਾ ਤੀ ਜੀ ਉਰੇ।
ਤੁਸੀਂ ਰੋਕਿਆ ਜੀ ਉਹਨਾਂ ਨੂੰ? ਨਹੀਂ ਹੈ ਨਹੀਂ ਜੀ।
ਨਾ, ਮੈਂ ਹੈ ਨਹੀਂ ਤੀ ਜੀ ਉਰੇ। ਹਾਂ ਹਾਂ।
ਕਿਉਂ ਤੋੜਿਆ ਗਿਆ ਇਹ?
ਆਹ ਟੋਬੇ ਦਾ ਪਾਣੀ ਕੱਢਣ ਵਾਸਤੇ ਜੀ ਧੱਕਾ ਕਰਿਆ ਜੀ ਇਹਨਾਂ ਨੇ।
ਤੁਹਾਡਾ ਨੁਕਸਾਨ ਹੋਇਆ ਕੋਈ?
ਨੁਕਸਾਨ ਤੂੜੀ ਕਰਨ ਵਾਲੀ ਤੀ ਇੱਧਰ ਗੁਰਪ੍ਰੀਤ ਦਾ ਜ਼ਿਆਦਾ ਨੁਕਸਾਨ ਹੋਇਆ ਜੀ। ਇਹਦੇ ਬਾਜਰਾ ਬੀਜਿਆ ਹੋਇਆ ਸੀ ਵਿੱਚ ਕੱਖਾਂ ਡੰਗਰਾਂ ਵਾਸਤੇ, ਉਹ ਕਿੱਲਾ ਖਤਮ ਕਰਤਾ ਇਹਦਾ।
ਸਰਪੰਚ ਦਾ ਕੀ ਨਾਮ ਹੈ?
ਬਲਕਾਰ ਸਿੰਘ ਜੀ।
ਬਲਕਾਰ ਸਿੰਘ।
ਹਾਂ।
ਧੱਕਾ ਕੀਤਾ ਉਹਨੇ ਹੈਂ?
ਹਾਂ, ਬਲਕਾਰ ਸਿੰਘ ਤੇ ਇਹ ਲਖਵੀਰ ਸਿੰਘ।
ਕਾਰਵਾਈ ਕਰਨ ਦੇ ਤੁਸੀਂ ਐਪਲੀਕੇਸ਼ਨ ਦੇ ਕੇ ਆਏ ਥਾਣੇ 'ਚ?
ਹਾਂ, ਦੇ ਕੇ ਆਏ ਜੀ ਐਪਲੀਕੇਸ਼ਨ। ਹਾਂ ਜੀ, ਹਜੇ ਤੱਕ ਕੋਈ ਨਾ, ਹਜੇ ਤੱਕ ਕੋਈ ਕਾਰਵਾਈ ਨਹੀਂ।
ਹੋਈ ਕਾਰਵਾਈ?
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।